ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala। ਖੜੇ ਸੀ ਜੀ ਆਪਾਂ ਦਸ਼ਮੇਸ਼ ਅਕੈਡਮੀ ਸੁਨਾਮ। ਹਾਂਜੀ ਦੋਸਤੋ, ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀ, ਇਹਦੇ ਰਿਜ਼ਲਟ ਬਾ ਕਮਾਲ ਸੀ। ਪਹਿਲਾਂ ਹੀ ਮੈਨੂੰ ਰਿਜ਼ਲਟ ਬਹੁਤ ਵਧੀਆ ਲੱਗੇ ਜਦੋਂ ਕਹਿ ਰਹੇ ਸੀ ਪੱਚੀ ਬੱਚਿਆਂ ਚੋਂ ਵੀਹ ਪਾਸ ਹੋਏ ਨੇ। ਪਰ ਦੋਸਤੋ ਹੁਣ ਵਾਲੇ ਰਿਜ਼ਲਟ ਨੇ ਤਾਂ ਕਮਾਲ ਹੀ ਕਰਤੀ, ਸਾਰਾ ਪੰਜਾਬ ਦੀਆਂ ਅਕੈਡਮੀ ਹਿਲਾ ਕੇ ਰੱਖਤੀਆਂ। ਤੇ ਬਾਕੀ ਅੱਜ ਆਪਾਂ ਗੱਲਬਾਤ ਕਰਦੇ ਹਾਂ ਹਨਾ ਵੀ ਇਹ ਕਿਵੇਂ ਹੋਇਆ, ਕਿੰਨੇ ਬੱਚਿਆਂ ਨੇ ਟੈਸਟ ਦਿੱਤਾ ਤੇ ਕਿੰਨੇ ਬੱਚੇ ਕਲੀਅਰ ਹੋਏ। ਆਜੋ ਜੀ ਗੱਲਬਾਤ ਕਰਦੇ ਆਪਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੀਕਾ ਸਰ।
ਹੋਰ ਠੀਕ ਹੋ ਜੀ?
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ, ਵਧੀਆ ਜੀ।
ਤੇ ਕਿੰਨੇ ਬੱਚੇ ਸੀ ਆਪਣੇ ਜੀ ਅਕੈਡਮੀ 'ਚ ਤੇ ਕਿੰਨੇ ਬੱਚੇ?
ਸਰ ਬੱਚੇ ਤਾਂ ਸਾਡੇ ਕੋਲ ਬਹੁਤ ਪੜ੍ਹਦੇ ਸੀ, ਪਰ ਜਿਹੜਾ ਆਰਮੀ ਦੀ ਤਿਆਰੀ ਕਰ ਰਹੇ ਸਪੈਸ਼ਲ ਪੈਂਤੀ ਬੱਚੇ ਤੇ ਸਨ, ਜਿਨ੍ਹਾਂ ਦੇ ਵਿੱਚੋਂ ਪੈਂਤੀ ਦਾ ਪੈਂਤੀ ਪਾਸ ਹੋਏ।
ਠੀਕ ਹੈ।
ਬਹੁਤ ਵੱਡਾ ਰਿਜ਼ਲਟ ਆਇਆ ਸਰ। ਮੈਂ ਵੀ ਹੈਰਾਨ ਹੁੰਦਾ ਇਹ ਗੱਲ ਨੂੰ, ਮੈਂ ਪਰਮਾਤਮਾ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਵਾਹਿਗੁਰੂ ਦਾ ਕਿ ਇੰਨਾ ਮੇਰਾ ਰਿਜ਼ਲਟ ਸੁਣੀਦਾ ਆ। ਮੇਰੇ ਨਾਲ ਸਾਰਾ ਪਰਿਵਾਰ ਖੜੇ ਆ, ਸਾਰੇ ਮੇਰੇ ਬੱਚੇ ਖੜੇ ਨੇ, ਮਾਤਾ ਪਿਤਾ ਖੜੇ ਨੇ। ਮੈਂ ਸਾਰਿਆਂ ਨੂੰ ਮੁਬਾਰਕਾਂ ਦੇਣਾ ਚਾਹੁੰਦਾ ਕਿ ਤੁਹਾਡੇ ਪੁੱਤਰ ਸੱਚੇ ਪਾਤਸ਼ਾਹ ਵਰਦੀ ਪਾ ਕੇ ਤੁਹਾਡੇ ਘਰ ਆਉਣ, ਤੁਹਾਡਾ ਰੁਜ਼ਗਾਰ ਤੁਹਾਡੇ ਬੱਚਿਆਂ ਦਾ ਬਣੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਹੈ ਜੀ?
ਸਰ ਮੇਰਾ ਨਾਮ ਡਾਕਟਰ ਅਮਨਦੀਪ ਕੌਰ ਜੀ।
ਤੇ ਕਿਵੇਂ ਰਿਹਾ ਅਕੈਡਮੀ ਦਾ ਰਿਜ਼ਲਟ?
ਸਰ ਸਾਡਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਰਿਹਾ, ਹੰਡਰਡ ਪਰਸੈਂਟ ਰਿਜ਼ਲਟ ਰਿਹਾ ਜੀ ਸਾਡਾ।
ਪੂਰੇ ਦੇ ਪੂਰੇ ਬੱਚੇ ਕਲੀਅਰ ਕਰ ਗਏ?
ਹਾਂਜੀ, ਪੂਰੇ ਬੱਚੇ ਰਿਕਾਰਡ ਤੋੜਤੇ ਜੀ ਸਾਡੇ ਰਿਜ਼ਲਟ ਨੇ।
ਲਓ ਜੀ, ਰਿਕਾਰਡ ਤੋੜਿਆ ਵੀ ਹੈ ਤੇ ਮੈਨੂੰ ਲੱਗਦਾ ਬਣਾ ਵੀ ਦਿੱਤਾ ਹਨਾ।
ਹਾਂਜੀ ਸਰ।
ਤਾਂ ਇਹਦੇ ਪਿੱਛੇ ਕਿਹਦੀ ਮਿਹਨਤ ਜ਼ਿਆਦਾ ਲੱਗੀ?
ਸਰ ਮਿਹਨਤ ਤਾਂ ਬਰਾਬਰ ਹੀ ਹੈ ਜੀ, ਅਸੀਂ ਜੇ ਮਿਹਨਤ ਕਰੀਏ ਬੱਚੇ ਬੱਚਿਆਂ ਨੇ ਸਾਡਾ ਜੀ ਬਰਾਬਰ ਰਿਸਪੌਂਸ ਦਿੱਤਾ ਹੈਗਾ।
ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਹਨਾ, ਇੰਨਾ ਵਧੀਆ ਰਿਜ਼ਲਟ ਜੋ ਕਿ ਮੈਨੂੰ ਨਹੀਂ ਲੱਗਦਾ ਹਨਾ ਪੂਰੇ ਪੰਜਾਬ ਤੋਂ ਕਿਤੋਂ ਵੀ ਇਹੋ ਜਿਹਾ ਰਿਜ਼ਲਟ ਮੈਨੂੰ ਦੇਖਣ ਨੂੰ ਮਿਲਿਆ ਹੋਊਗਾ ਕਦੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ।
ਤੇ ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਹਿਜਪ੍ਰੀਤ ਕੌਰ ਹੈ।
ਤੇ ਕਿਵੇਂ ਲੱਗ ਰਿਹਾ ਮਾਹੌਲ ਅਕੈਡਮੀ ਦਾ?
ਬਹੁਤ ਵਧੀਆ ਸਰ, ਅੱਜ ਤਾਂ ਬਹੁਤ ਵਧੀਆ ਦਿਨ ਸੀਗਾ। ਅੱਜ ਬਹੁਤ ਬੱਚਿਆਂ ਦਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਆਇਆ ਹੈ। ਜਿੰਨੇ ਵੀ ਬੱਚੇ ਸੀਗੇ ਨਾ, ਪੈਂਤੀ ਬੱਚੇ ਸੀ ਤੇ ਪੈਂਤੀ ਦੀ ਪੈਂਤੀ ਸਿਲੈਕਸ਼ਨ ਹੋ ਗਈ ਆ।
ਤੇ ਤੁਹਾਨੂੰ ਕਿਵੇਂ ਲੱਗ ਰਿਹਾ ਵੀ ਪੈਂਤੀ ਦੇ ਪੈਂਤੀ, ਇੱਕ ਮਾਣ ਜਿਹਾ ਨਹੀਂ ਮਹਿਸੂਸ ਹੋ ਰਿਹਾ?
ਹਾਂਜੀ, ਬਹੁਤ ਵੱਡਾ ਸਰ ਮਾਣ ਮਹਿਸੂਸ ਹੋ ਰਿਹਾ ਕਿਉਂਕਿ ਸਾਡੀ ਅਕੈਡਮੀ ਦੇ ਵਿੱਚ ਜਿੰਨੇ ਵੀ ਬੱਚੇ ਤਿਆਰੀ ਕਰ ਰਹੇ ਸੀ, ਸਭ ਦੀ ਸਿਲੈਕਸ਼ਨ ਹੋਈ ਹੈ। ਬਹੁਤ ਵਧੀਆ ਗੱਲ ਹੈ ਸਰ, ਬੱਚਿਆਂ ਨੇ ਮਿਹਨਤ ਵੀ ਬਹੁਤ ਕੀਤੀ ਇਸ ਪੂਰੇ ਨੇ ਵੀ ਬਹੁਤ ਵਧੀਆ ਪੜ੍ਹਾਇਆ।
ਉਹ ਦੋਸਤੋ ਹਨਾ, ਜਿਹਨੇ ਵੀ ਅਕੈਡਮੀ ਜੁਆਇਨ ਕਰਨੀ ਹੈ ਤਾਂ ਉਹ ਨੀਚੇ ਨੰਬਰ ਵੀ ਦਿੱਤਾ ਹੋਇਆ, ਤਾਂ ਗੱਲ ਕਰ ਸਕਦੇ ਹੋ। ਤੇ ਆਜੋ ਆਪਾਂ ਸਰਪੰਚ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸਰਪੰਚ ਸਾਹਿਬ, ਕਿਵੇਂ ਲੱਗ ਰਿਹਾ ਮਾਹੌਲ ਤੁਹਾਨੂੰ?
ਵਧੀਆ ਮਾਹੌਲ ਲੱਗ ਰਿਹਾ ਜੀ।
ਤੇ
ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਸਾਰੇ ਸਟਾਫ ਦਾ ਦ- ਜੋ ਵੀ ਦਸ਼ਮੇਸ਼ ਅਕੈਡਮੀ ਨੂੰ ਚਲਾ ਰਹੇ ਨੇ।
ਕਿਉਂਕਿ ਇਹਨਾਂ ਦੀ ਮਿਹਨਤ ਸਦਕਾ ਦੇਖੋ,
ਇਹਨਾਂ ਦੀ ਮਿਹਨਤ ਸਦਕਾ ਅੱਜ ਪੈਂਤੀ ਪਰਿਵਾਰਾਂ ਦੇ ਬੱਚੇ ਆਰਮੀ 'ਚ ਭਰਤੀ ਹੋਣ ਜਾ ਰਹੇ।
ਹਾਂਜੀ ਜੀ।
ਹਾਂ ਸਰ, ਮੈਂ ਨਾ ਕਈ ਜਦੋਂ ਬੱਚੇ ਆਉਂਦੇ ਤੇ ਮਾਤਾ ਪਿਤਾ ਬੱਚੇ ਦੇ ਆਉਂਦੇ ਤੇ ਤਾਂ ਸਾਨੂੰ ਜਦੋਂ ਮਿਲਦੇ ਸੀ ਆ ਕੇ ਨਾ, ਉਹਨਾਂ ਦਾ ਹਾਲਾਤ ਦੇਖ ਕੇ ਮੈਨੂੰ ਪੁੱਛਦੇ ਫੀਸ ਕਿੰਨੀ ਆ, ਤਾਂ ਮੇਰੇ ਮੂੰਹ ਚੋਂ ਹੀ ਨਿਕਲਦੀ ਕੋਈ ਫੀਸ ਨਹੀਂ ਯਾਰ, ਹਨਾ। ਮੇਰੇ ਮੂੰਹ ਦੇ ਵਿੱਚ ਇਹ ਨਿਕਲਦੀ ਕੋਈ ਫੀਸ ਨਹੀਂ, ਤੂੰ ਬੱਚੇ ਨੂੰ ਪੜ੍ਹਾ। ਉਹਨਾਂ ਦੇ ਬੱਚੇ ਆਏ ਤੇ ਪੜ੍ਹੇ ਤੇ ਮੇਰਾ ਬੜਾ ਮਨ ਖੁਸ਼ ਹੋਇਆ। ਮੈਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਕਹਿਣਾ, ਪਟਵਾਰੀ ਦੀ, ਤਹਿਸੀਲਦਾਰ ਦੀ, ਪੰਜਾਬ ਪੁਲਿਸ ਦੀ ਤੇ ਆਰਮੀ ਦੀ ਜਿੰਨੀਆਂ ਵੀ ਇਹ ਨੌਕਰੀਆਂ ਨੇ, ਜੇ ਕਿਸੇ ਭਰਾ ਕੋਈ ਅਨਾਥ ਬੱਚਾ ਹੋਵੇ, ਗਰੀਬ ਭਰਾ ਲੋੜਵੰਦ ਬੱਚਾ ਹੋਵੇ, ਮੈਂ ਉਹਨਾਂ ਨੂੰ ਫ੍ਰੀ ਪੜ੍ਹਾਉਣ ਲਈ ਤਿਆਰ ਆ, ਉਹਨਾਂ ਦੇ ਵਰਦੀ ਪਾਉਣ ਲਈ ਮੈਂ ਤਿਆਰ ਆ।
ਤੇ ਦੋਸਤੋ, ਇਹ ਇਕੱਲੀ ਅਕੈਡਮੀ ਦੀ ਕਹਿਣ ਦੀ ਗੱਲ ਨਹੀਂ ਵੀ ਫ੍ਰੀ ਹਨਾ ਪੜ੍ਹਾਉਣਗੇ, ਕਿਉਂਕਿ ਮੈਂ ਦੇਖਿਆ ਅ, ਜਦੋਂ ਕੋਈ ਮਾਂ-ਬਾਪ ਆਉਂਦਾ, ਇਹਨਾਂ ਨੂੰ ਇਹੋ ਜਿਹੇ ਹਾਲਾਤ ਲੱਗ- ਲੱਗਦੇ ਨੇ, ਉਹ ਫੀਸ ਬਾਰੇ ਗੱਲ ਕਰਦੇ ਨੇ ਹਨਾ, ਤਾਂ ਸੂਬੇਦਾਰ ਸਾਹਿਬ ਉੱਥੇ ਹੀ ਰੋਕ ਦਿੰਦੇ ਨੇ ਵੀ ਤੁਸੀਂ ਛੱਡੋ, ਤੁਸੀਂ ਜਾਓ, ਅੱਜ ਤੋਂ ਇਹ ਬਾਅਦ ਇਹ ਸਾਡਾ ਬੱਚਾ ਹੈ, ਇਹਦੇ ਵਰਦੀ ਪਵਾ ਕੇ ਹੀ ਮੈਂ ਤੋਰੂੰਗਾ, ਉਦੋਂ ਦੇਖਾਂਗੇ। ਤਾਂ ਬਾਕੀ ਬਹੁਤ ਸੋਹਣੀ ਅ, ਗੱਲ ਲੱਗਦੀ ਹੈ, ਬਹੁਤ ਇੱਕ ਟੱਚਿੰਗ ਹਨਾ ਮਾਹੌਲ ਹੁੰਦਾ ਉਰੇ, ਇੱਕ ਫੈਮਿਲੀ ਤਰ੍ਹਾਂ ਇਹ ਸਾਰੇ ਜਿਹੜਾ ਸਟਾਫ ਹੈ ਬੱਚਿਆਂ ਨੂੰ ਪੜ੍ਹਾਉਂਦੇ ਨੇ ਤੇ ਪੜ੍ਹਦੇ ਵੀ ਨੇ। ਤੇ ਅ, ਮਾਤਾ ਜੀ ਨਾਲ ਗੱਲਬਾਤ ਕਰਦੇ ਹਾਂ ਕਿਉਂਕਿ ਇੱਥੇ ਅ, ਇਹ ਵੀ ਅਕੈਡਮੀ ਦਾ ਇੱਕ ਬਹੁਤ ਵੱਡਾ ਹਿੱਸਾ ਨੇ। ਆ ਜਾਓ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਰ।
ਤੇ ਕਿਵੇਂ ਲੱਗ ਰਿਹਾ ਜੀ ਅਕੈਡਮੀ 'ਚ ਪੂਰਾ ਹੁਣ?
ਸਰ ਜੀ, ਤੁਹਾਨੂੰ ਕੀ ਦੱਸੀਏ ਜੀ, ਇੰਨੀ ਖੁਸ਼ੀ ਹੋਈ ਹੈ ਜੀ, ਇੰਨੀ ਖੁਸ਼ੀ ਹੋਈ ਹੈ ਜੀ, ਸੰਭਾਲ ਵੀ ਨਹੀਂ ਸਕਦੇ। ਪਰ ਅਸੀਂ ਜਿਹੜੇ ਸਾਡੇ ਸਟਾਫ ਦੇ ਨੇ ਜੀ ਪੜ੍ਹਾਉਣ ਵਾਲੇ, ਇਹਨਾਂ ਨੇ ਵੀ ਬਹੁਤ ਵਧੀਆ ਪੜ੍ਹਾਇਆ ਜੀ। ਦੂਰੋਂ ਚੱਲ ਕੇ ਬੱਚੇ ਆ ਰਹੇ ਨੇ, ਫੋਨ ਵੀ ਕਰ ਰਹੇ ਨੇ ਵੀ ਇਸ ਅਕੈਡਮੀ ਦਾ ਨਾਂ ਦਸ਼ਮੇਸ਼ ਅਕੈਡਮੀ ਸੁਨਾਮ ਦੇ ਵਿੱਚ ਖੋਲ੍ਹੀ ਗਈ ਜੀ। ਸਰ ਨੇ ਬਹੁਤ ਉਪਰਾਲਾ ਕੀਤਾ ਸੀ ਜੀ, ਇਸ ਕਰਕੇ ਪੈਂਤੀ ਘਰਾਂ ਦੇ ਬੱਚੇ ਜੀ ਜਿਹੜੇ ਅੱਜ ਵੀ ਜੀ ਆ ਰਹੇ ਨੇ। ਖੁਸ਼ੀ ਵੀ ਬਹੁਤ ਹੈ, ਮਨ ਵੀ ਭਰਦਾ ਹੈ, ਪਰ ਖੁਸ਼ ਵੀ ਬਹੁਤ ਆ। ਮਾਪਿਆਂ ਨੂੰ ਇੰਨੀ ਖੁਸ਼ੀ ਹੋਈ ਹੈ ਵੀ ਸਾਡੇ ਬੱਚੇ ਜਿਹੜੇ ਗਰੀਬ ਘਰਾਂ ਦੇ ਸੀ ਜੀ, ਅੱਜ ਉਹ ਭਰਤੀ ਹੋਣ ਜਾ ਰਹੇ ਨੇ ਜੀ। ਅਸੀਂ ਸੂਬੇਦਾਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਜ਼ਿਆਦਾ ਖੁਸ਼ੀ ਹੈ ਜੀ ਸਾਨੂੰ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਤੇ ਬਹੁਤ ਹੀ ਯਾਰ ਹਨਾ ਇੱਕ ਅ, ਭਾਵੁਕ ਤਰ੍ਹਾਂ ਦੀ ਵੀਡੀਓ ਹੈਗੀ ਹੈ ਇਹ।
ਮੈਂ ਕਿਹਾ ਸਰ, ਮੈਂ ਨਾ ਆਪਦੇ ਆਪ ਦੇ ਬੱਚਿਆਂ ਨੂੰ ਸੋਚਦਾ ਹੁੰਦਾ ਸੀ ਮੈਂ ਆਪਣੇ ਆਪਣੇ ਬੱਚਿਆਂ ਨੂੰ ਪੜ੍ਹਾਵਾਂ, ਪਰ ਮੈਨੂੰ ਆਪਦੇ ਜਦੋਂ ਆਪਦੇ ਬੱਚਿਆਂ ਦੇ ਇਲਾਵਾ ਦੂਜੇ ਬੱਚਿਆਂ ਦੀ ਖੁਸ਼ੀ ਮਿਲਦੀ ਹੈ ਬਹੁਤ ਵੱਧ, ਕਿਉਂਕਿ ਮੇਰੀ ਬੇਟੀ ਡਾਕਟਰ ਆਪਦੇ ਆਪ ਹੀ ਬਣ ਚੁੱਕੀ। ਇਹ ਮੇਰਾ ਬੇਟਾ ਸਕੇਟਿੰਗ ਦੇ ਵਿੱਚ ਨੈਸ਼ਨਲ ਖੇਡ ਕੇ ਆਇਆ। ਮੈਂ ਕਿਤੇ ਵੀ ਇਹਦੇ ਨਾਲ ਨਹੀਂ ਤੁਰਿਆ ਜਿੰਨਾ ਮੈਂ ਦੂਸਰੇ ਬੱਚਿਆਂ ਨਾਲ ਤੁਰਿਆ। ਇਹ ਇਕੱਲੇ ਹੀ ਖੇਡਦਾ ਫਿਰੀ ਜਾਂਦਾ, ਕਿਤੇ ਪੀ ਆਪਣਾ ਪੰਜਾਬ ਪੁਲਿਸ ਲਾਈਨ ਦੇ ਵਿੱਚ ਜਾਂਦਾ, ਕਿਤੇ ਇੱਥੇ ਜਾਂਦਾ, ਆਪਦੇ ਆਪ ਖੇਡਦਾ ਫਿਰੀ ਜਾਂਦਾ। ਮੈਨੂੰ ਤਾਂ ਸ਼ਾਮ ਨੂੰ ਪਤਾ ਹੁੰਦਾ ਵੀ ਮੈਡਲ ਲੈ ਕੇ ਆਇਆ। ਪਰ ਮੈਨੂੰ ਇਹ ਤੋਂ ਵੱਧ ਖੁਸ਼ੀ ਮੇਰੇ ਆ ਬੱਚਿਆਂ ਦੀ ਆ, ਦੂਜਿਆਂ ਦੀ, ਕਿ ਸਾਰਿਆਂ ਦੇ ਬੱਚੇ ਮੇਰੇ ਔਰ ਦੂਜੇ ਬੱਚਿਆਂ ਦੀ ਵੱਧ ਖੁਸ਼ੀ ਮੈਨੂੰ। ਧੰਨਵਾਦ।
ਤੇ ਲਓ ਜੀ ਬਈ, ਸਾਰੇ ਖੁਸ਼ ਹੋ? ਲੈ ਫਿਰ ਬੋਲੋ, ਨਾਮ ਕੀ ਆ ਅਕੈਡਮੀ ਦਾ?
ਇਹਦੇ ਨਾਲ ਨਾਲ ਬੂਟਿਆਂ ਦੀ ਸੇਵਾ ਵੀ ਕੀਤੀ ਗਈ। ਫ੍ਰੀ ਬੂਟੇ ਵੰਡੇ ਗਏ ਅਕੈਡਮੀ ਵੱਲੋਂ ਉਹਨਾਂ ਬੱਚਿਆਂ ਨੂੰ ਜਿਹੜੇ ਬੱਚੇ ਪਾਸ ਹੋਏ ਸੀ, ਤਾਂ ਜੋ ਉਹ ਬੱਚੇ ਜਾਣ ਬੂਟੇ ਲਾਉਣ ਤੇ ਉਹਨਾਂ ਨੂੰ ਪਾਲਣ ਲਈ ਵੀ ਪ੍ਰੇਰਿਤ ਕੀਤਾ ਗਿਆ। ਦੋਸਤੋ, ਇਹ ਬਹੁਤ ਸੋਹਣੀ ਗੱਲ ਸੀ।
ਤੇ ਲਓ ਜੀ ਦੋਸਤੋ, ਵੀਡੀਓ ਕਰ ਦਿਓ ਸ਼ੇਅਰ, ਨੰਬਰ ਵਗੈਰਾ ਚੱਲ ਰਹੇ ਨੇ, ਜਿਹਨੇ ਵੀ ਜੁਆਇਨ ਕਰਨੀ ਹੈ ਅਕੈਡਮੀ। Thank you, ਧੰਨਵਾਦ ਤੁਹਾਡਾ ਆਪਣਾ mika sunam aala.